ਗੱਡੀ ਥਾਰ ਨਹੀਂ ਆਂਦੀ ਆਹ ਰੌਕਸ ਹੈਗੀ ਹਨਾ। ਇਹਦਾ ਬੰਦੇ ਵੀ ਉਹੀ ਲੱਗਦੇ ਨੇ ਓਏ, ਖੜਾਈ ਲਾਈ ਲਵੇ ਮਾੜਾ ਜਿਹਾ ਟੱਕਰ ਕੇ। ਮੋਟੇ ਜਿਹੇ ਨਹੀਂ ਇਹ ਗੱਪਲ ਇੰਸਟਾ ਤੇ ਵਾਲੇ ਚੱਲਦੇ ਨੇਗੇ। ਤੇ ਲਾ ਲਾ ਹਾਰਨ ਦੇ ਦੇ ਹਾਰਨ, ਖੜਾ ਮੜਾਈ ਗੋਲੀ ਬਾਈ ਨੇ ਮੈਨੂੰ ਲੱਗਦਾ। ਦੇਖਦੇ ਆ ਪਸਾਣੂ ਕਣਾ। ਬੱਲੇ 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 ਬੱਲੇ, ਇਹਦਾ ਭੈਣ ਉਰੀਆਂ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਇੰਨੇ ਫਿੱਟ ਹੋ ਗਏ ਲੱਡੂਆਂ ਲੁੱਡੂਆਂ ਦਾ ਡੱਬਾ ਭੇਜੀ ਨਹੀਂ ਹੈਗਾ
ਕੋਈ ਨਾ ਵੀਰੇ ਹੁਣ ਭੇਜ ਦਾਂਗੇ ਹੁਣ ਦੇ ਦਿੰਨੇ ਆ ਤੁਹਾਨੂੰ ਨਾਲ ਹੀ।
ਕਿੰਨਾ ਘਟਾਇਆ ਜਮਾ ਸੱਚ ਦੱਸਿਓ
ਮੈਂ ਵੀਰੇ 15 ਕਿਲੋ ਤੋਂ ਵੱਧ ਘਟਾਇਆ ਵਾ 2 ਮਹੀਨਿਆਂ ਦੇ ਵਿੱਚ ਘਟਾਇਆ।
ਕਿਵੇਂ ਘਟਾਇਆਗਾ
ਦੇਖੋ ਵੀਰੇ ਨਿਊਟ੍ਰੀਸ਼ਨ ਪਲੱਸ ਘਰ ਦੇ ਖਾਣੇ ਨਾਲ ਘਟਾਇਆ ਆਪਾਂ ਠੀਕ ਹੈ ਜੀ।
ਪ੍ਰੋਡਕਟ ਨੇ ਹੁਣ ਤੁਹਾਡੇ ਬੰਦ ਨੇਗੇ
ਹਾਂਜੀ ਹਾਂਜੀ ਵੀਰੇ ਮੈਨੂੰ ਤਾਂ ਡੇਢ ਸਾਲ ਤੋਂ ਉੱਪਰ ਹੋ ਗਿਆ। ਬਾਕੀ ਜਦੋਂ ਆਪਾਂ weight loss ਕਰਦੇ ਆ ਉਹਦੇ ਨਾਲ ਨਾਲ ਵੀ ਆਪਣੀ ਸਕਿਨ ਤੇ ਉੱਤੇ ਵੀ ਗਲੋ ਆਉਂਦਾ ਵਾ।
ਆ ਜਾਓ ਜੀ ਆ ਜਾਓ ਤੁਸੀਂ ਲੁਕੇ ਕਿਉਂ ਹੋ ਜੀ
ਸਤਿ ਸ਼੍ਰੀ ਅਕਾਲ। ਮੈਂ ਲੁਕਿਆ ਨਹੀਂ ਸੀ ਵੀਰੇ, ਮੈਂ ਕਿਹਾ ਰਿਵਿਊ ਲੈਣੇ ਮੈਂ ਤਾਂ ਖੜ ਗਿਆ ਸੀਗਾ।
ਅੱਛਾ ਜੀ ਤੁਸੀਂ ਕਿੰਨਾ ਘਟਾਇਆ ਜੀ
ਵੀਰੇ ਮੈਂ 15 ਕੇਜੀ weight loss ਕੀਤਾ 2 ਮਹੀਨਿਆਂ ਦੇ ਵਿੱਚ।
ਹੁਣ ਬਣੀ ਆ ਨਾ ਜੋੜੀ ਬਾਈ ਪਹਿਲਾਂ
ਹਾਂਜੀ ਹਾਂਜੀ ਵੀਰੇ, ਮੈਂ ਤਾਂ ਇਹਨਾਂ ਨੂੰ ਦੇਖ ਕੇ ਹੀ weight loss ਕੀਤਾ ਕਿਉਂਕਿ ਜਦ ਇਹ ਫਿੱਟ ਹੋ ਗਏ, ਮੈਂ ਵੀ ਫਿੱਟ ਹੋ ਗਿਆ।
ਕਿੰਨੇ ਜਵਾਕ ਨੇ ਜੀ
ਦੋ ਆ ਵੀਰੇ ਇੱਕ 8 ਸਾਲ ਦਾ ਵਾ ਇੱਕ 2 ਸਾਲ ਦਾ।
ਕਿਉਂ ਲੱਗਦਾ ਗੱਪ? ਜੇ ਤੁਸੀਂ ਨੇ ਵੀ ਮਿੱਤਰੋ ਫਿੱਟ ਹੋਣਾ ਨਾ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰ ਲਓ ਤੇ ਘਰੋਂ ਘਰੀ ਵੀ ਭੇਜ ਦਿੰਦੇ ਹੋ ਬਾਈ।
ਹਾਂਜੀ ਹਾਂਜੀ ਵੀਰੇ, ਤਿੰਨ ਦਿਨਾਂ ਦੀ ਮਨੀ ਬੈਕ ਵਾਰੰਟੀ ਆ। ਸੈਕੰਡ ਡੇ ਤੁਹਾਡਾ weight ਘਟਣਾ ਹੋ ਸਟਾਰਟ ਹੋ ਜਾਂਦਾ, ਥਰਡ ਡੇ ਜਿਹੜੀ ਤੁਹਾਡੀ ਆ ਬਾਡੀ ਲਾਈਟ ਫੀਲ ਕਰਨ ਲੱਗ ਜਾਂਦੀ।